ਤੁਸੀਂ ਵੀ ਹੈਰਾਨ ਰਹਿ ਜਾਓਗੇ ਜਦੋਂ ਇਸ ਬੰਦੇ ਦੀ ਆਵਾਜ਼ ਸੁਣੋਗੇ। ਬਹੁਤ ਸੋਹਣਾ ਮੁੰਡਾ ਗਾਉਂਦਾ ਵਾ। ਆਜੋ ਸੁਣੀਏ ਇਸ ਮੁੰਡੇ ਦੇ ਕੁਝ ਬੋਲ।
ਆਓ ਫੀਲਿੰਗਾਂ ਮੈਂ ਤੱਕਦਾ ਨੀ, ਫੁਕਰੀ ਦੇ ਪੱਖ ਦਾ ਨੀ, ਬਣਦਾ ਵਰੋਲਾ ਜਿਹੜਾ ਦੱਸ ਹੁਣੀ ਡੱਕਦਾ ਨੀ। ਪਿੰਡੇ ਉੱਤੇ ਪਾਏ ਭਾਵੇਂ ਲੀੜੇ ਸਾਦੇ ਗੋਰੀਏ, ਟੱਬ 45 ਲੱਗਾ 14.5 ਲੱਖ ਦਾ। ਲੇਖਾਂ ਵਿੱਚ ਪਾਪ ਮੇਰੇ ਮੋਢਿਆਂ ਤੇ ਮੌਤ ਐ ਨੀ, ਜੁੱਸੇ ਤੇ ਜਵਾਨੀ ਐ ਤੇ ਜੇਬਾਂ ਵਿੱਚ ਨੋਟ ਐ ਨੀ। ਬੰਦਾ ਮੈਂ ਫਰੰਟ ਦਾ ਨੀ, ਫਿਕਰ ਨਾ ਅੰਤ ਦਾ ਨੀ, ਲਾਈਨ ਗੇਰ ਵਾਂਝੇ ਆਪੇ ਪਿੱਛੇ ਮੇਰੇ ਬਹੁਤ ਹੈ। ਉਹ ਵੈਰੀ ਕਹਿੰਦੇ ਚਿਹਰਾ ਮੇਰਾ ਫੋਟੋ ਜਿਵੇਂ ਕਾਲ ਦੀ, ਭੱਜੂ ਮੂਹਰੇ ਦੁਨੀਆ ਜੋ ਵਹਿਮ ਫਿਰੇ ਪਾਲਦੀ। ਜਿੰਨੇ ਕੇਸ ਵਾਰ ਮੇਰੇ ਬਾਸੀ ਉਹੀ ਨਾਲ ਮੇਰੇ, ਫੇਸਬੁੱਕ ਵਾਲੀ ਨੀ ਲੰਗੌੜ ਰੱਖੀ ਨਾਲ ਨੀ। ਚੁੱਪ ਆ ਪਛਾਣ ਸਾਡੀ, ਬਹੁਤਾ ਨੀ ਉਹ ਬੋਲੀ ਦਾ, ਸਾਡੇ ਕੋਲ ਜਵਾਬ ਆ ਹਰੇਕ ਕਾਵਾਂ ਰੌਲੀ ਦਾ। ਮਾਣ ਕਿਸੇ ਗੱਲ ਦਾ ਨੀ, ਹੋਣੀ ਵਾਂਗੂ ਟਲਦਾ ਨੀ, ਜ਼ਿੰਦਗੀ ਤੇ ਮੌਤ ਵਿੱਚ ਫਰਕ ਹੀ ਹੈ ਗੋਲੀ ਦਾ। ਆਓ ਡਰ ਸਿਰੋਂ ਚੱਲੇ ਕਾਰੋਬਾਰ ਜੱਟ ਦਾ, ਉਹ ਸਿੱਧੂ ਮੂਸੇ ਵਾਲਾ ਤੇਰਾ ਕਰਦਾ ਪਰਾਨੀ। ਦੁਨੀਆ ਲਈ ਗੁੰਡਾ ਜਿਹੜਾ ਯਾਰਾਂ ਦੀ ਆ ਜਹਾਨੀ, ਯਾਰੀਆਂ ਤੇ ਕਰਦਾ ਆ ਗੱਭਰੂ ਤਾਂ ਮਾਨ ਨੀ। ਤੂੰ ਗੱਲਾਂ ਕਰੇ ਕਿਹੜੀਆਂ, ਮੈਂ ਜਿੱਤਣਾ ਜਹਾਨ ਨੀ, ਦਬਿਆ ਨਾ ਕਰ ਤੂੰ ਐ ਜੱਟ ਦੀ ਰਕਾਨੀ।
ਜੇ ਤੁਹਾਨੂੰ ਗਾਣਾ ਵਧੀਆ ਲੱਗਾ, ਮੁੰਡੇ ਦੀ ਆਵਾਜ਼ ਵਧੀਆ ਲੱਗਦੀ ਹੈ ਨਾ, ਤੇ ਪਲੀਜ਼ ਸ਼ੇਅਰ ਕਰ ਦਿਓ ਤਾਂ ਕਿ ਇਹ ਮੁੰਡਾ ਆਪਦਾ ਜੋ ਆ ਇਸ ਫੀਲਡ 'ਚ ਹੋਰ ਅੱਗੇ ਤੱਕ ਜਾ ਸਕੇ। ਧੰਨਵਾਦ ਜੀ ਸਾਰਿਆਂ ਦਾ।